ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 40 ਬਾਈ 46 ਦਾ ਸ਼ੈੱਡ ਤਿਆਰ ਕਰਨ ਜਾ ਰਹੇ ਹਾਂ ਜੀ। ਪਾਈਪਾਂ ਤਿਆਰ ਕਰਨ ਤੋਂ ਬਾਅਦ ਪੇਂਟ ਕੀਤਾ। ਪੇਂਟ ਕਰਨ ਤੋਂ ਬਾਅਦ ਕੈਂਚੀਆਂ ਤਿਆਰ ਕਰਕੇ ਰੱਖਣ ਲੱਗੇ ਜੀ। ਤੇ ਕੈਂਚੀਆਂ ਰੱਖ ਕੇ ਪਾਈਪਾਂ ਵੈਲਡ ਕੀਤੀਆਂ। ਉਸ ਤੋਂ ਬਾਅਦ ਚਾਦਰਾਂ 10 ਫੁੱਟੀਆਂ ਤੇ 12 ਫੁੱਟੀਆਂ ਪਾਈਆਂ ਨੇ ਜੀ। ਐਵਰੈਸਟ ਦੀ ਚਾਦਰ ਵਰਤੀ ਗਈ ਹੈ ਜੀ। ਸ਼ੈੱਡ ਬਿਲਕੁਲ ਤਿਆਰ ਹੋ ਚੁੱਕਿਆ। ਇਹ ਮਿਸਤਰੀ ਜਗਜੀਤ ਸਿੰਘ ਦੁਆਰਾ ਤਿਆਰ ਕੀਤਾ ਗਿਆ ਜੀ। ਮੋਬਾਈਲ ਨੰਬਰ 9501067396। ਜੇ ਕਿਸੇ ਵੀਰ ਨੇ ਸ਼ੈੱਡ ਤਿਆਰ ਕਰਵਾਉਣਾ ਹੋਵੇ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਫੇਸਬੁੱਕ ਪੇਜ ਨੂੰ ਸਾਡੇ ਨੂੰ ਫੋਲੋ ਕਰੋ। ਧੰਨਵਾਦ ਜੀ।